ਸਿੱਖਾਂ ਨੂੰ ਮਾਰਿਆ ਜਾ ਸਕਦਾ ਹੈ ਤੇ ਇਹ ਮਾਰਦੇ ਆ, ਪਰ ਸਿੱਖਾਂ ਨੂੰ ਇਸ ਧਰਤੀ ਤੋਂ ਮਿਟਾਇਆ ਨਹੀਂ ਜਾ ਸਕਦਾ ਹੈ। ਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਸ ਸਰਜ਼ਮੀਨ ਦੇ ਉੱਤੇ ਬਣਾਇਆ, ਪਰ ਗਦਾਰਾਂ ਦੀਆਂ ਗਦਾਰੀਆਂ ਕਰਕੇ ਹੌਲੀ ਹੌਲੀ ਇਹ ਸਿੱਖ ਰਾਜ ਨੂੰ ਅੰਦਰੋਂ ਵੀ ਸੰਨ ਲੱਗੀ ਤੇ ਬਾਹਰੋਂ ਅੰਗਰੇਜ਼ਾਂ ਨੇ ਵੀ ਆਪਣੇ ਤਰੀਕਿਆਂ ਦੇ ਨਾਲ ਧੋਖਾ ਕੀਤਾ ਸਾਡੇ ਨਾਲ। ਮੈਂ ਅਰਦਾਸ ਕਰ ਚੁੱਕਾ ਹਾਂ, ਜਾਂ ਖਾਲਸੇ ਦੀ ਫਤਿਹ ਹੋਵੇਗੀ ਤੇ ਜਾਂ ਸਾਡੀ ਸ਼ਹਾਦਤ ਹੋਵੇਗੀ। ਪਰ ਇਹ ਗੱਲ ਹਮੇਸ਼ਾ ਹੀ ਹਾਕਮਾਂ ਨੂੰ ਚੇਤਿਆਂ ਦੇ ਵਿੱਚ ਰੱਖਣੀ ਚਾਹੀਦੀ ਹੈ। ਸਿੱਖਾਂ ਨੂੰ ਮਾਰਿਆ ਜਾ ਸਕਦਾ ਹੈ ਤੇ ਇਹ ਮਾਰਦੇ ਆ, ਪਰ ਸਿੱਖਾਂ ਨੂੰ ਇਸ ਧਰਤੀ ਤੋਂ ਮਿਟਾਇਆ ਨਹੀਂ ਜਾ ਸਕਦਾ ਹੈ। ਸਾਡੀ ਹੋਂਦ ਸਾਡੇ ਗੁਰੂ ਨੇ ਪੈਦਾ ਕੀਤੀ ਤੇ ਜਿਸ ਨੂੰ ਪੈਦਾ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤਾ, ਉਸ ਨੂੰ ਇਸ ਧਰਤੀ ਤੋਂ ਕੌਣ ਮਿਟਾ ਸਕਦਾ ਹੈ? ਇਹੀ ਕਾਰਨ ਸੀ ਕਿ ਜਦੋਂ ਗਦਾਰਾਂ ਦੀਆਂ ਗਦਾਰੀਆਂ ਕਰਕੇ ਸਾਡਾ ਖਾਲਸਾ ਰਾਜ, ਸਿੱਖ ਰਾਜ, ਮੈਂ ਪਾਕਿਸਤਾਨ ਬਹੁਤ ਵਾਰ ਗਿਆ, ਉੱਥੇ ਜਾ ਕੇ ਜਦੋਂ ਲਾਹੌਰ ਦੇ ਕਿਲੇ ਦੇ ਅੰਦਰ ਵੜੀਦਾ ਤੇ ਕਿਲੇ ਦੇ ਉੱਪਰ ਅੱਜ ਉਹਨਾਂ ਦਾ ਝੰਡਾ ਝੂਲਦਾ। ਹਰ ਸੱਚੀ ਭਾਵਨਾ ਵਾਲਾ ਸਿੱਖ ਉਸ ਝੰਡੇ ਦੇ ਪਿੱਛੇ ਅੰਗਰੇਜ਼ਾਂ ਦਾ ਝੰਡਾ ਤੇ ਅੰਗਰੇਜ਼ਾਂ ਦੇ ਝੰਡੇ ਤੋਂ ਪਹਿਲਾਂ ਸਿੱਖ ਰਾਜ ਦਾ ਝੰਡਾ ਉਸ ਲਾਹੌਰ ਦੇ ਕਿਲੇ ਦੇ ਉੱਤੇ ਝੂਲਦਾ ਸੀ। ਉਹ ਰਾਜ ਜਿਸ ਰਾਜ ਦੇ ਵਿੱਚ ਕਿਹਾ ਜਾਂਦਾ ਸੀ ਕਿ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਬੰਨ੍ਹ ਦਿਓ, ਉਹ ਸਾਰਾ ਰਾਤ ਦਿਨ ਘੁੰਮ ਕੇ ਆ ਜਾਵੇਗਾ, ਕੁੱਤੇ ਦੇ ਗਲ ਦੇ ਵਿੱਚੋਂ ਵੀ ਕੋਈ ਸੋਨੇ ਦਾ ਕੈਂਠਾ ਨਹੀਂ ਸੀ ਲਾਹੁੰਦਾ। ਐਸਾ ਰਾਜ ਜਿਸ ਰਾਜ ਦੇ ਵਿੱਚ ਕੋਈ ਕ੍ਰਾਈਮ ਨਹੀਂ ਸੀ, ਉਸ ਰਾਜ ਦੇ ਵਿੱਚ ਕੋਈ ਧੱਕੇਸ਼ਾਹੀ ਨਹੀਂ ਸੀ, ਕੋਈ ਬੇਇਨਸਾਫੀ ਨਹੀਂ ਸੀ। ਧਰਮ ਦਾ ਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਸ ਸਰਜ਼ਮੀਨ ਦੇ ਉੱਤੇ ਬਣਾਇਆ, ਪਰ ਗਦਾਰਾਂ ਦੀਆਂ ਗਦਾਰੀਆਂ ਕਰਕੇ ਹੌਲੀ ਹੌਲੀ ਇਹ ਸਿੱਖ ਰਾਜ ਨੂੰ ਅੰਦਰੋਂ ਵੀ ਸੰਨ ਲੱਗੀ ਤੇ ਬਾਹਰੋਂ ਅੰਗਰੇਜ਼ਾਂ ਨੇ ਵੀ ਆਪਣੇ ਤਰੀਕਿਆਂ ਦੇ ਨਾਲ ਧੋਖਾ ਕੀਤਾ ਸਾਡੇ ਨਾਲ। ਜਦੋਂ ਸਾਡੇ ਵਿੱਚ ਥੋੜਾ ਆਪ ਹੁਦਰਾਪਨ ਵੀ ਆਇਆ, ਥੋੜਾ ਬਹੁਤਾ ਸਿੱਖਾਂ ਨੇ ਵੀ ਇੱਕ ਦੂਜੇ ਦੇ ਉੱਤੇ ਬੇਇਤਫਾਕੀ ਕੀਤੀ, ਤੇ ਇਸ ਬੇਇਤਫਾਕੀ ਕਾਰਨ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਮਹਾਰਾਜਾ ਸ਼ੇਰ ਸਿੰਘ ਗਿਆ, ਕੰਵਰ ਕਸ਼ਮੀਰਾ ਸਿੰਘ, ਕੰਵਰ ਪਿਸ਼ੌਰਾ ਸਿੰਘ, ਇਹ ਵੀ ਇਸ ਦੁਨੀਆ ਤੋਂ ਗਏ। ਕੰਵਰ ਨੌ ਨਿਹਾਲ ਸਿੰਘ ਉਹਦੇ ਤੋਂ ਪਹਿਲਾਂ, ਜਿਹਨੂੰ ਉਹ ਛੱਜਾ ਅੱਜ ਰੌਸ਼ਨੀ ਦਰਵਾਜ਼ਾ ਕਹਿੰਦੇ ਲਾਹੌਰ, ਸੱਚੇ ਸਿੱਖ ਦੀਆਂ ਉਸ ਦਰਵਾਜ਼ੇ ਦੇ ਕੋਲ ਜਦੋਂ ਜਾਊਗਾ ਤੇ ਚੀਕਾਂ ਨਿਕਲਦੀ। ਇਹ ਉਹ ਛੱਜਾ ਜਿਹੜਾ ਇਕੱਲਾ ਕੰਵਰ ਨੌ ਨਿਹਾਲ ਸਿੰਘ ਦੇ ਉੱਤੇ ਨਹੀਂ ਸੀ ਡਿੱਗਾ, ਪੰਜਾਬੀਆਂ ਦੀ ਕਿਸਮਤ ਦੇ ਉੱਤੇ ਡਿੱਗਾ। ਉਹਦੇ ਤੋਂ ਬਾਅਦ ਸਾਡੇ ਰਾਜ ਭਾਗ ਦਾ ਸੂਰਜ ਅਸਤ ਹੋਣ ਵਾਲੇ ਪਾਸੇ ਤੁਰੇ। ਜਦੋਂ ਸਾਰੇ ਪਾਸੇ ਅੰਗਰੇਜ਼ਾਂ ਨੇ ਆਪੋ ਆਪਣਾ ਅਧਿਕਾਰ ਜਮਾਉਣਾ ਸ਼ੁਰੂ ਕੀਤਾ ਤੇ ਜਿੰਦਾ ਦਿਲ ਮਹਾਰਾਣੀ ਮਹਾਰਾਣੀ ਜਿੰਦ ਕੌਰ ਨੇ ਬੁੱਢੇ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਇੱਕ ਚਿੱਠੀ ਲਿਖੀ ਸੀ, ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੀ ਮੜੀ ਦਾ ਵਾਸਤਾ ਹੈ, ਅੱਜ ਸਾਡਾ ਰਾਜ ਭਾਗ ਧੋਖੇ ਦੇ ਨਾਲ ਖੋਇਆ ਜਾ ਰਿਹਾ ਹੈ, ਤੁਸੀਂ ਖੁਦ ਮੈਦਾਨੇ ਜੰਗ ਦੇ ਵਿੱਚ ਆਓ, ਇਤਿਹਾਸ ਪੜ੍ਹੋ। ਅੱਜ ਦਾ ਦਿਨ ਨੌ ਫਰਵਰੀ ਅਠਾਰਾਂ ਸੌ ਛਿਆਲੀ, ਤੇਜਾ ਸਿੰਘ ਗਦਾਰ ਇਹ ਮਿਲਦਾ ਵਾ ਸਰਦਾਰ ਸ਼ਾਮ ਸਿੰਘ ਅਟਾਰੀ, ਕਹਿੰਦਾ ਵਾ ਕਿ ਤੁਸੀਂ ਨਾ ਕੱਲ ਦੀ ਜੰਗ ਵਿੱਚ ਭਾਗ ਲਿਓ। ਪਰ ਸਰਦਾਰ ਸ਼ਾਮ ਸਿੰਘ ਅਟਾਰੀ ਗੁਰੂ ਘਰ ਦਾ ਇੱਕ ਸ਼ਰਧਾਲੂ ਸੀ, ਉਹਦਾ ਵਿਸ਼ਵਾਸ ਸੀ ਗੁਰੂ ਗ੍ਰੰਥ ਸਾਹਿਬ ਉੱਤੇ। ਉਹਨੇ ਕਿਹਾ ਮੈਂ ਅਰਦਾਸ ਕਰ ਚੁੱਕਾ ਹਾਂ, ਜਾਂ ਖਾਲਸੇ ਦੀ ਫਤਿਹ ਹੋਵੇਗੀ ਤੇ ਜਾਂ ਸਾਡੀ ਸ਼ਹਾਦਤ ਹੋਵੇਗੀ। ਇਹ ਕਦੀ ਨਹੀਂ ਹੋ ਸਕਦਾ ਕਿ ਮੈਂ ਮੈਦਾਨੇ ਜੰਗ ਦੇ ਵਿੱਚ ਸਭਰਾਵਾਂ ਦੀ ਜੰਗ ਦੇ ਵਿੱਚ ਨਾ ਜਾਵਾਂ। ਜ਼ੋਰ ਬੜਾ ਲਾਇਆ ਗਿਆ, ਪਰ ਸਰਦਾਰ ਸ਼ਾਮ ਸਿੰਘ ਅਟਾਰੀ ਚਿੱਟਾ ਬਾਣਾ ਪਾ ਕੇ, ਚਿੱਟੀ ਘੋੜੀ ਦੀ ਸਵਾਰੀ ਸਜ ਧਜ ਕੇ ਲਾੜੀ ਮੌਤ ਨੂੰ ਵਿਆਹੁਣ ਦੇ ਲਈ ਇਸ ਸਰਜ਼ਮੀਨ ਦੇ ਉੱਤੇ ਆਇਆ। ਲੜਾਈ ਤਗੜੀ ਸੀ, ਪਰ ਸਿੱਖਾਂ ਨੇ ਫਤਿਹ ਕਰਨੀ ਸੀ। ਪਰ ਗੁਲਾਬ ਸਿੰਘ ਡੋਗਰਾ, ਮਿਸ਼ਰ ਤੇਜਾ ਸਿੰਘ, ਲਾਲ ਸਿੰਘ ਗਦਾਰ, ਇਹ ਪਹਿਲੇ ਇੱਥੇ ਆਉਂਦੇ ਸਾਰੇ ਥੋੜੇ ਸਮੇਂ ਬਾਅਦ ਆਪਣੇ ਸਾਥੀਆਂ ਤੇ ਫੌਜਾਂ ਦੇ ਸਮੇਤ ਮੈਦਾਨ ਛੱਡ ਕੇ ਜਾਂਦਿਆਂ ਜਾਂਦਿਆਂ ਜਿਹੜਾ ਬੇੜੀਆਂ ਦਾ ਪੁਲ ਸੀ ਦਰਿਆ ਦੇ ਉੱਤੇ ਉਹ ਤੋੜ ਕੇ ਚਲੇ ਗਏ। ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਇਸ ਸਰਜ਼ਮੀਨ ਤੇ ਪਤਾ ਲੱਗਦਾ ਹੈ ਕਿ ਇਹ ਭੱਜ ਚੁੱਕੇ ਨੇ, ਤਾਂ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਪਣੇ ਸਾਥੀਆਂ ਨੂੰ ਲਲਕਾਰ ਕੇ ਕਿਹਾ ਸੀ, ਅਰਦਾਸ ਕਰਕੇ ਤੁਰੇ ਹਾਂ, ਜਾਂ ਫਤਿਹ ਹੋਵੇਗੀ ਜਾਂ ਸਾਡੀ ਸ਼ਹਾਦਤ ਹੋਵੇਗੀ। ਆਪਾਂ ਜੰਗਨਾਮਾ ਪੜ੍ਹੀਏ ਸ਼ਾਹ ਮੁਹੰਮਦ ਦਾ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਪਾਤਸ਼ਾਹੀਆਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਬਰੂਦ ਦੀ ਥਾਂ ਦੇ ਉੱਤੇ ਸਰੋਂ ਸੀ। ਤੇ ਸਰਦਾਰ ਸ਼ਾਮ ਸਿੰਘ ਨੇ ਕਿਹਾ ਸੀ, ਆ ਜਿਹੜੀ ਗੁਰੂ ਨੇ ਤੇਗ ਦਿੱਤੀ ਹੈ, ਆਪਾਂ ਇਹਦੇ ਨਾਲ ਲੜਾਂਗੇ, ਲੜ ਕੇ ਸ਼ਹੀਦ ਹੋਵਾਂਗੇ, ਪਰ ਆਪਾਂ ਇੱਥੇ ਪਿੱਠ ਨਹੀਂ ਦਵਾਂਗੇ। ਆਖਰੀ ਸਾਹ ਤੱਕ ਸਿੱਖ ਕੌਮ ਦਾ ਇਹ ਜੁਝਾਰੂ ਜਰਨੈਲ ਆਪਣੇ ਸਾਥੀਆਂ ਦੇ ਸਮੇਤ ਖਾਲਸਾ ਰਾਜ ਦੇਸ਼ ਪੰਜਾਬ ਲਈ ਲੜਿਆ। ਸੱਤ ਗੋਲੀਆਂ ਵੱਜੀਆਂ ਸੀ, ਪਰ ਕਹਿੰਦੇ ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਦਾ ਸਰੀਰ ਡਿੱਗਾ, ਉਹਦੇ ਆਲੇ ਦੁਆਲੇ ਫਿਰੰਗੀਆਂ ਦੀਆਂ ਲਾਸ਼ਾਂ ਦੇ ਢੇਰ ਲੱਗੇ ਸੀ। ਤਾਂ ਹੀ ਸ਼ਾਹ ਮੁਹੰਮਦ ਕਹਿੰਦਾ ਹੈ, ਸ਼ਾਹ ਮੁਹੰਮਦ ਆਖਦਾ ਹੈ, ਸ਼ਾਹ ਮੁਹੰਮਦ ਸਿੰਘਾਂ ਨੇ ਫਿਰੰਗੀਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਫਿਰੰਗੀ ਇਸ ਮੁਲਕ ਦੇ ਵਿੱਚ ਸੌ ਸਾਲ ਪਹਿਲਾਂ ਆ ਗਿਆ ਸੀ ਉਹਦੇ, ਪਰ ਜਿੰਨੀ ਲੜਾਈ ਖਾਲਸੇ ਨੇ ਅੰਗਰੇਜ਼ਾਂ ਨੂੰ ਦਿੱਤੀ, ਭਾਵੇਂ ਵਿੱਚ ਗਦਾਰ ਰਲ ਗਏ ਸੀ, ਇੰਨੀ ਲੜਾਈ ਕੋਈ ਨਾ ਦੇ ਸਕਿਆ। ਸਰਦਾਰ ਸ਼ਾਮ ਸਿੰਘ ਅਟਾਰੀ ਦੀ ਉਹ ਤੇਗ।
ਜੋ ਹੱਥ ਦੇ ਵਿੱਚ ਸੀ, ਸ਼ਹੀਦ ਹੋਣ ਤੋਂ ਬਾਅਦ ਵੀ ਉਹਨਾਂ ਦੀ ਇਹ ਜਿਹੜਾ ਹੱਥ ਹੈ, ਉਹ ਤੇਗ ਦੀ ਮੁੱਠ ਦੇ ਉੱਤੇ ਸੀ। ਬੜੀ ਮੁਸ਼ਕਲ ਦੇ ਨਾਲ ਇਹ ਤੇਗ ਲਾਈ ਗਈ, ਪਰ ਅਸਲ ਦੇ ਵਿੱਚ ਇਹ ਇਕੱਲੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਨਹੀਂ ਸੀ। ਸਾਡੀ ਕਿਸਮਤ ਜਿਹਦੀ ਸ਼ੁਰੂਆਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੇ ਹੋਈ, ਤੇ ਆਉਂਦਿਆਂ ਆਉਂਦਿਆਂ ਗਦਾਰਾਂ ਦੀਆਂ ਗਦਾਰੀਆਂ ਕਰਕੇ, ਭਾਵੇਂ ਕਿ ਸਰਦਾਰ ਸ਼ਾਮ ਸਿੰਘ ਨੇ ਫਤਿਹ ਪਾਈ ਕਿਉਂਕਿ ਲੜ ਕੇ ਸ਼ਹੀਦ ਹੋਏ, ਪਰ ਉਹਦੇ ਤੋਂ ਬਾਅਦ ਸਿੱਖ ਰਾਜ ਦਾ ਸੂਰਜ ਜਿਹੜਾ ਸੀ, ਉਹ ਬਿਲਕੁਲ ਹੀ ਆਪਣੇ ਅਸਤ ਹੋਣ ਵਾਲੇ ਪਾਸੇ ਤੁਰ ਪਿਆ। ਤੁਸੀਂ ਜਦੋਂ ਜਾਓ ਨਾ ਲਹਿੰਦੇ ਪੰਜਾਬ ਤੇ ਲਹਿੰਦੇ ਪੰਜਾਬ ਤੋਂ ਪਰਾਂ ਪਸ਼ਾਵਰ ਤੱਕ ਚਲੇ ਜਾਈ, ਉੱਥੋਂ ਲੈ ਕੇ ਜਦੋਂ ਇੱਧਰ ਨੂੰ ਆਈਏ, ਏਡਾ ਵਿਸ਼ਾਲ ਰਾਜ ਅਫਗਾਨਿਸਤਾਨ ਤੱਕ ਸਾਡੀਆਂ ਹੱਦਾਂ ਲੱਗਦੀਆਂ ਸੀ। ਧਰਮ ਦਾ ਰਾਜ, ਪਰ ਉਹ ਗਦਾਰਾਂ ਦੀਆਂ ਗਦਾਰੀਆਂ ਕਰਕੇ ਚਲਾ ਗਿਆ। ਅੱਜ ਜਦੋਂ ਅਸੀਂ ਆਪਣੀ ਕੌਮ ਦੇ ਮਹਾਨ ਸੂਰਬੀਰ ਜਰਨੈਲ ਜਰਨਲ ਸਰਦਾਰ ਸ਼ਾਮ ਸਿੰਘ ਅਟਾਰੀ, ਉਹਨਾਂ ਦੇ ਸਾਥੀਆਂ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ, ਅੱਜ ਲੋੜ ਹੈ ਗੁਰੂ ਦੇ ਨਾਲ ਜੁੜਨ ਦੀ, ਬਾਣੀ ਤੇ ਬਾਣੇ ਦੇ ਧਾਰਨੀ ਹੋਣ ਦੀ। ਜਿਹੜੇ ਸਾਡੇ ਨੌਜਵਾਨ ਕਿਸੇ ਵੀ ਕਾਰਨ ਸਿੱਖੀ ਤੋਂ ਦੂਰ ਹੋਏ ਨੇ, ਉਹ ਵਾਪਸ ਸਿੱਖ ਬਣ, ਸਾਬਤ ਸੂਰਤ ਬਣ। ਅਸੀਂ ਇੱਕ ਦੂਜੇ ਨੂੰ ਜਿਹੜਾ ਗੁਰੂ ਨੇ ਸਿਧਾਂਤ ਦਿੱਤਾ ਕਿ ਖਾਲਸਾ ਪੰਥ ਇੱਕ ਪਰਿਵਾਰ ਹੈ, ਅਸੀਂ ਪਰਿਵਾਰ ਵਾਂਗ ਰਹੀਏ, ਆਪਣੇ ਸ਼ਹੀਦਾਂ ਨੂੰ ਆਪਣੇ ਚੇਤਿਆਂ ਦੇ ਵਿੱਚ ਰੱਖੀਏ। ਇਸ ਧਰਤੀ ਤੇ ਸ਼ਹੀਦ ਹੋਣ ਵਾਲੇ ਜਿਤਨੇ ਵੀ ਮਹਾਨ ਸ਼ਹੀਦ ਨੇ, ਉਹ ਸਿੱਖ ਕੌਮ ਦੇ ਚੇਤਿਆਂ ਦੇ ਵਿੱਚ ਹਮੇਸ਼ਾ ਰਹਿਣਗੇ।